ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਹਣ ਸਿੰਘ ਹੈ ਜੀ।
ਹਾਂਜੀ।
ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਚੁਰਾਨਵੇਂ ਛੇ ਸੌ ਚੌਂਤੀ ਪੈਂਹਠ ਸੱਤ ਸੌ ਅਠਾਰਾਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਚਾਰ ਵਿਕਾਊ ਜੀ?
ਹਾਂਜੀ, ਚਾਰ ਵਿਕਾਊ ਆ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋ ਚਾਰ ਵਿਕਾਊ ਆ ਤੇ ਤੁਹਾਨੂੰ ਦਿਖਾਉਣੇ ਆ ਪੂਰਾ। ਛੱਲੀ ਸੁੱਲੀ ਤਾਂ ਨਹੀਂ ਤੋੜੀ, ਦਾਣੇ ਬੱਚੇ ਸਾਰੇ?
ਸਭ ਕੁਝ ਵਿੱਚ ਹੀ ਆ ਬਈ, ਦੋ ਬਥੇਰੇ ਦਾਣੇ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਭਰਾ ਦਾਣੇ ਦੇਖ ਲਓ ਮੱਕੀ।
ਦਾਣੇ ਬਥੇਰੇ ਵਿੱਚ, ਦਾਣੇ ਦਾਣੇ ਆਪਾਂ ਕੀ ਤੋੜਿਆ, ਸਾਰਾ ਫਲ ਵਿੱਚ ਹੀ ਆ ਇਹ।
ਠੀਕ ਹੈ ਜੀ, ਆਹ ਦੇਖ ਸਕਦੇ ਹੋ ਬਰੀਕੀ ਨਾਲ।
ਖਾਣ ਨੂੰ ਭਾਵੇਂ ਦੀ ਕੋਈ ਛੱਲੀ ਤੋੜ ਲਈ ਹੋਵੇ।
ਆਹ ਦੇਖ ਸਕਦੇ ਹੋ।
ਪੰਡਾਂ ਦੀਆਂ ਪੰਡਾਂ ਹੀ ਪਈਆਂ ਦਾਣੇ।
ਠੀਕ ਹੈ ਜੀ, ਠੀਕ ਹੈ। ਕੀ ਰੇਟ ਆ ਭਰਾ ਇਹ?
ਸਾਢੇ ਚਾਰ ਸੌ ਰੁਪਏ ਕੁਇੰਟਲ।
ਅੱਛਾ ਜੀ।
ਬਖਤਗੜ੍ਹ ਪਿੰਡ ਆ, ਗਊਸ਼ਾਲਾ ਦੇ ਨਾਲ ਆ।
ਠੀਕ ਹੈ ਜੀ।
ਪਿੰਡ ਦੇ ਜਮਾ ਬਾਹਰਲੇ ਪਾਸੇ ਹੀ ਆ।
ਠੀਕ ਹੈ ਜੀ।
ਖੇਤ ਦੇ ਵਿੱਚ ਨਾਲ ਹੀ ਪਾਇਆ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ ਗਊਸ਼ਾਲਾ ਇੱਧਰ ਸਾਹਮਣੇ, ਇਹਦੇ ਨਾਲ ਹੀ ਟੋਆ ਦੇਖ ਸਕਦੇ ਹੋ, ਇੱਥੋਂ ਦੀ ਆ ਕੇ ਇਦਾਂ ਤੇ ਬਾਈ ਕੋਲ ਜਾ ਸਕਦੇ। ਬਾਈ ਕੰਡੇ ਕੁੰਡੇ ਦਾ ਪ੍ਰਬੰਧ ਹੈਗਾ ਇੱਥੇ?
ਸਭ ਕੁਝ ਬਾਈ, ਸਭ ਕੁਛ।
ਠੀਕ ਹੈ ਜੀ।
ਬੰਦਾ ਟਾਈਮ ਨਾਲ ਆਜੂ, ਲੱਦ ਕੇ ਵੀ ਆਪ ਦੇਵਾਂਗੇ।
ਠੀਕ ਹੈ ਜੀ।
ਜਦੋਂ ਦਸ ਗਿਆਰਾਂ ਵਜੇ ਆਉਂਦਾ ਫਿਰ ਅਸੀਂ ਵਗ ਜਾਂਦੇ ਖੇਤਾਂ ਨੂੰ।
ਠੀਕ ਹੈ ਜੀ।
ਜੇ ਕੋਈ ਸੱਤ ਸੱਤ ਵਜੇ, ਸਾਢੇ ਛੇ ਸੱਤ ਵਜੇ ਆਜੂ ਤਾਂ ਅਸੀਂ ਆਪੇ ਲੱਦਿਆ ਕਰਾਂਗੇ।